ਬੋਤਲਾਂ ਪਿੱਛੇ ਨਾ ਵਿਕੋ ਮੇਰੇ ਵੀਰ, ਬੋਤਲਾਂ ਪਿੱਛੇ ਨਾ ਵਿਕੋ। ਮੇਰੀ ਇਹੋ ਰਿਕੁਐਸਟ ਹੈ, ਜੇ ਤੁਹਾਡੀ ਕੋਈ ਆਪ ਆਪਸੀ ਰੰਜਿਸ਼ ਹੈ, ਉਹਨੂੰ ਬਾਅਦ ਚ ਕੱਢੋ, ਪਹਿਲੇ ਜਿਹੜੀਆਂ ਗਲੀਆਂ ਇਹ ਭਾਈਚਾਰਾ ਇਕੱਠਾ ਹੋਵੋ।
ਇਹ ਜੀ ਜਿਹੜੀ ਗਲੀ ਹੈ ਲਵਾਰਸ ਹੈ। ਐਮਸੀ ਦੇ ਨਾ ਦੋਨੋਂ ਦੋਨੋਂ ਐਮਸੀ ਜਿਹੜੇ ਬੀਜੇਪੀ ਦੇ। ਜੇ ਇੱਧਰ ਵਾਲੇ ਐਮਸੀ ਕੋਲ ਜਾਓ ਤੇ ਇਹ ਕਹਿੰਦਾ ਮੇਰੀ ਜਵਾਬਦਾਰੀ ਨਹੀਂ, ਇੱਧਰ ਵਾਲੇ ਕੋਲ ਜਾਓ ਤੇ ਕਹਿੰਦਾ ਮੇਰੀ ਜਵਾਬਦਾਰੀ ਨਹੀਂ।
ਵਾਰਡ ਨੰਬਰ ਉਨੱਤੀ ਅਤੇ ਇਕੱਤੀ ਦੀ ਜੁਆਇੰਟ ਗਲੀ ਨੰਬਰ ਤਿੰਨ ਦੇ ਲਵਾਰਿਸ ਦੇ ਪੋਸਟਰ ਇੱਕ ਪਾਸੇ ਲਗਾਏ ਗਏ ਨੇ, ਦੂਸਰੇ ਪਾਸੇ ਪਾਰਸ਼ਦ ਦੀ ਜਿਹੜੀ ਗੁੰਮਸ਼ੁਦਗੀ ਦੇ ਜਿਹੜੇ ਪੋਸਟਰ ਲਗਾਏ ਗਏ ਨੇ ਤੇ ਭਾਲ ਜਿਹੜੀ ਆ ਜਾਰੀ ਕਰਨ ਦੇ ਨਿਰਦੇਸ਼ ਜਿਹੜਾ ਉਹਨਾਂ ਵੱਲੋਂ ਦਿੱਤੇ ਗਏ ਨੇ।
ਤੇ ਆਪਾਂ ਹੁਣ ਪੂਰੇ ਮਹੱਲੇ 'ਚ ਲਾਉਣਾ ਜੀ, ਠੀਕ ਹੈ ਜੀ। ਇਸ ਕਰਕੇ ਸਾਡਾ ਗਲੀ ਦਾ ਕੋਈ ਮਸਲਾ ਹੱਲ ਕਰ ਜਾਣ।
ਵਿਭੂਤੀ ਸ਼ਰਮਾ, ਪੰਨਾ ਲਾਲ ਭਾਟੀਆ।
ਜੇ ਦੋ ਤਿੰਨ ਦਿਨ ਦੇ ਨਾ ਕੋਈ ਗੱਲਬਾਤ ਹੋਈ, ਕੁਝ ਵੀ ਹੋਇਆ, ਤੇ ਪਰਸੋਂ ਨੂੰ ਅਸੀਂ ਚੌਥ ਨੂੰ ਰੋਡ ਜਾਮ ਕਰਾਂਗੇ।
ਇਕੱਤੀ ਤੇ ਇਕੱਤੀ ਦੇ ਐਮਸੀ, ਵਾਰਡ ਨੰਬਰ ਉਨੱਤੀ ਤੇ ਇਕੱਤੀ ਦੇ ਐਮਸੀ, ਵਾਰਡ ਨੰਬਰ ਉਨੱਤੀ ਤੇ ਇਕੱਤੀ ਦੇ ਐਮਸੀ। ਸਾਡੇ ਦੋਵੇਂ ਵਾਰਡ ਦੇ ਐਮਸੀ ਆ, ਕਿਸੇ ਵੀ ਅਹ, ਵਾਰਡ ਦੇ ਐਮਸੀ ਕੋਲ ਚਲੇ ਜਾਓ, ਜੇ ਉਨੱਤੀ ਵਾਲੇ ਕੋਲ ਚਲੇ ਜਾਓ ਉਹ ਕਹਿੰਦਾ ਇਕੱਤੀ ਵਾਲੇ ਦਾ ਕੰਮ ਹੈ, ਜੇ ਇਕੱਤੀ ਵਾਲੇ ਕੋਲ ਚਲੇ ਜਾਓ ਉਨੱਤੀ ਵਾਲੇ ਦਾ ਕੰਮ ਹੈ। ਜੇ ਉਹਨਾਂ ਨੂੰ ਕਹੋ ਸਰ ਜੀ ਆ ਜਾਓ, ਸਾਡਾ ਕੋਈ ਡਿਵੈਲਪਮੈਂਟ ਦੇਖੋ, ਸਾਡੀ ਕੋਈ ਕੰਮ ਦੇਖੋ ਸੀਵਰੇਜ ਦਾ, ਉਹ ਕਹਿੰਦੇ ਆ ਜੀ ਅਸੀਂ ਨਹੀਂ ਖੜਨਾ ਵੋਟਾਂ 'ਚ ਅਗਲੀ ਵਾਰੀ। ਨਰੇਸ਼ ਐਮਸੀ, ਰਾਜੂ ਐਮਸੀ, ਐਮਐਲਏ ਅਸ਼ਵਨੀ ਸ਼ਰਮਾ, ਐਮਐਲਏ ਅਸ਼ਵਨੀ ਸ਼ਰਮਾ, ਵਾਰਡ ਨੰਬਰ ਉਨੱਤੀ ਤੇ ਇਕੱਤੀ ਦੇ ਐਮਸੀ।
ਲੋਕ ਜਿਹੜੇ ਆ ਤੰਗ ਆ ਚੁੱਕੇ ਨੇ। ਗਲੀ ਦੀ ਸੀਵਰੇਜ ਸਮੱਸਿਆ ਹੋਵੇ, ਚਾਹੇ ਲਾਈਟਿੰਗ ਲਾਈਟਾਂ ਦੀ ਸਮੱਸਿਆ ਹੋਵੇ, ਚਾਹੇ ਉਸ ਤੋਂ ਇਲਾਵਾ ਕੋਈ ਵੀ ਹੋਰ, ਅ, ਪੀਣ ਵਾਲੇ ਪਾਣੀ ਦੀ ਸਮੱਸਿਆ ਹੋਵੇ, ਲੋਕਾਂ ਵੱਲੋਂ ਬਾਰ-ਬਾਰ ਜਿਹੜੇ ਆ ਪ੍ਰਦਰਸ਼ਨ ਕੀਤੇ ਜਾ ਰਹੇ ਨੇ, ਪਰ ਪਾਰਸ਼ਦ ਹੋਣ ਚਾਹੇ ਕਾਰਪੋਰੇਸ਼ਨ ਦੇ ਅਧਿਕਾਰੀ ਹੋਣ, ਉਹਨਾਂ ਦੇ ਸਿਰ ਦੇ ਉੱਤੇ ਇੱਕ ਵੀ ਤਰ੍ਹਾਂ ਦੀ ਜਿਹੜੀ ਹੈ ਜੂੰ ਨਹੀਂ ਰੇਂਗ ਰਹੀ। India now News ਦੇਖ ਰਹੇ ਹੋ, ਮੈਂ ਹਾਂ ਤੁਹਾਡੇ ਨਾਲ ਅਭਿਸ਼ੇਕ ਭਾਰਦਵਾਜ। ਤੁਹਾਨੂੰ ਦੱਸ ਦਈਏ ਕਿ ਇੱਕ ਪਾਸੇ ਸਮਾਰਟ ਸਿਟੀਆਂ ਬਣਾਉਣ ਦਾ ਜਿਹੜਾ ਦਾਅਵਾ ਜਿਹੜਾ ਸਰਕਾਰਾਂ ਵੱਲੋਂ ਲਗਾਤਾਰ ਜਿਹੜਾ ਕੀਤਾ ਜਾ ਰਿਹਾ ਕਿ ਪੰਜਾਬ ਦੇ ਜਿਹੜੇ ਵੱਡੇ ਸ਼ਹਿਰ ਨੇ ਉਹਨਾਂ ਨੂੰ ਸਮਾਰਟ ਸਿਟੀ ਜਿਹੜਾ ਬਣਾਇਆ ਜਾਵੇਗਾ, ਤੇ ਪਠਾਨਕੋਟ ਦੇ ਜੇਕਰ ਗੱਲ ਕਰੀਏ ਤੇ ਪਠਾਨਕੋਟ ਦੇ ਹਾਲਾਤ ਕੁਝ ਹੋਰ ਹੀ ਨਜ਼ਰ ਆ ਰਹੇ ਨੇ, ਕਿਉਂਕਿ ਇਸ ਵੇਲੇ ਅਸੀਂ ਵਾਰਡ ਨੰਬਰ ਉਨੱਤੀ ਤੇ ਇਕੱਤੀ ਦੇ ਵਿਚਕਾਰ ਪੈਂਦੀ ਗਲੀ ਤਿੰਨ ਗਲੀ ਨੰਬਰ ਤਿੰਨ ਦੇ ਵਿੱਚ ਖੜੇ ਹਾਂ। ਤੁਸੀਂ ਮੇਰੇ ਪਿੱਛੇ ਤਸਵੀਰਾਂ ਦੇਖ ਸਕਦੇ ਹੋ ਕਿ ਸਾਫ਼ ਗਲੀ ਵਾਸੀਆਂ ਵੱਲੋਂ ਜਿਹੜੇ ਆ ਵਾਰਡ ਨੰਬਰ ਉਨੱਤੀ ਅਤੇ ਇਕੱਤੀ ਦੀ ਜੁਆਇੰਟ ਗਲੀ ਨੰਬਰ ਤਿੰਨ ਦੇ ਲਵਾਰਿਸ ਦੇ ਪੋਸਟਰ ਇੱਕ ਪਾਸੇ ਲਗਾਏ ਗਏ ਨੇ, ਦੂਸਰੇ ਪਾਸੇ ਪਾਰਸ਼ਦ ਦੀ ਜਿਹੜੀ ਗੁੰਮਸ਼ੁਦਗੀ ਦੇ ਜਿਹੜੇ ਪੋਸਟਰ ਲਗਾਏ ਗਏ ਨੇ ਤੇ ਭਾਲ ਜਿਹੜੀ ਆ ਜਾਰੀ ਕਰਨ ਦੇ ਨਿਰਦੇਸ਼ ਜਿਹੜਾ ਉਹਨਾਂ ਵੱਲੋਂ ਦਿੱਤੇ ਗਏ ਨੇ। ਲੋਕਾਂ ਨੂੰ ਵੀ ਲਗਾਤਾਰ ਉਹਨਾਂ ਵੱਲੋਂ ਪੁੱਛਿਆ ਜਾ ਰਿਹਾ ਕਿ ਜਿਹੜਾ ਪਾਰਸ਼ਦ ਦਾ ਗੁੰਮਸ਼ੁਦਾ ਹੋ ਚੁੱਕੇ ਨੇ, ਉਹਨਾਂ ਦੀ ਜਿਹੜੀ ਹੈ ਭਾਲ ਕੀਤੀ ਜਾਵੇ, ਕਿਉਂਕਿ ਲੋਕ ਜਿਹੜੇ ਆ ਤੰਗ ਆ ਚੁੱਕੇ ਨੇ। ਗਲੀ ਦੀ ਸੀਵਰੇਜ ਸਮੱਸਿਆ ਹੋਵੇ, ਚਾਹੇ ਲਾਈਟਿੰਗ ਲਾਈਟਾਂ ਦੀ ਸਮੱਸਿਆ ਹੋਵੇ, ਚਾਹੇ ਉਸ ਤੋਂ ਇਲਾਵਾ ਕੋਈ ਵੀ ਹੋਰ, ਅ, ਪੀਣ ਵਾਲੇ ਪਾਣੀ ਦੀ ਸਮੱਸਿਆ ਹੋਵੇ, ਲੋਕਾਂ ਵੱਲੋਂ ਬਾਰ-ਬਾਰ ਜਿਹੜੇ ਆ ਪ੍ਰਦਰਸ਼ਨ ਕੀਤੇ ਜਾ ਰਹੇ ਨੇ, ਪਰ ਪਾਰਸ਼ਦ ਹੋਣ ਚਾਹੇ ਕਾਰਪੋਰੇਸ਼ਨ ਦੇ ਅਧਿਕਾਰੀ ਹੋਣ, ਉਹਨਾਂ ਦੇ ਸਿਰ ਦੇ ਉੱਤੇ ਇੱਕ ਵੀ ਤਰ੍ਹਾਂ ਦੀ ਜਿਹੜੀ ਹੈ ਜੂੰ ਨਹੀਂ ਰੇਂਗ ਰਹੀ। ਤੁਹਾਨੂੰ ਪੂਰੀ ਤਸਵੀਰਾਂ ਦਿਖਾਵਾਂਗੇ, ਕੀ ਕਹਿਣਾ ਮੁਹੱਲਾ ਵਾਸੀਆਂ ਦਾ।
ਗੱਲ ਇਸ ਤਰ੍ਹਾਂ ਹੈ ਕਿ ਇਹ ਗਲੀ ਜਿਹੜੀ ਵਾਰਡ ਨੰਬਰ ਉਨੱਤੀ ਔਰ ਇਕੱਤੀ ਦੀ ਜੁਆਇੰਟ ਗਲੀ, ਗਲੀ ਨੰਬਰ ਤਿੰਨ, ਜਿਹਨੂੰ ਟੋਲੇ ਵਾਲੀ ਗਲੀ ਤੋਂ ਜਾਣਿਆ ਜਾਂਦਾ ਹੈ, ਇਹ ਪਿਛਲੇ ਲਗਭਗ ਦੋ ਸਾਲਾਂ ਤੋਂ ਜਿਹੜਾ ਤੁਸੀਂ ਦੇਖ ਰਹੇ ਹੋ ਨਾ ਸੀਵਰੇਜ ਦਾ ਪਾਣੀ, ਗਟਰ ਜਿਹੜੇ ਓਵਰਫਲੋ ਹੋਏ ਦੇ ਆ, ਗਿੱਟੇ ਗਿੱਟੇ ਦੇ ਉੱਤੇ ਉੱਤੇ ਲਗਭਗ ਦੋ ਸਾਲ ਤੋਂ ਇਹ ਜਿਹੜੀ ਗਲੀ ਨਰਕ ਭੋਗਣ ਦੀ ਆ। ਇਹਨਾਂ ਨੇ ਐਮਸੀਆਂ ਨੂੰ, ਜਿਹੜੇ ਚੁਣਿੰਦਾ ਨੁਮਾਇੰਦੇ ਆ ਉਹਨਾਂ ਨੂੰ ਵੀ, ਔਰ ਆਮ ਪਾਰਟੀ ਦੇ ਜਿਹੜੇ ਇੱਥੇ ਦੇ ਮੋਹਤਬਾਰ ਬਣੇ ਦੇ ਆ ਉਹਨਾਂ ਨੂੰ ਵੀ, ਔਰ ਜਿੱਥੇ ਜਿੱਥੇ ਇਹਦੀ ਅਪਰੋਚ ਹੁੰਦੀ ਉਹਨਾਂ ਨੇ ਸਾਰਿਆਂ ਨੂੰ ਅਵਗਤ ਕਰਾਇਆ, ਲੇਕਿਨ ਕਿਸੇ ਨੇ ਵੀ ਇਹਨਾਂ ਦੀ ਬਾਂਹ ਨਹੀਂ ਫੜੀ। ਹੁਣ ਹਾਰ ਕੇ ਮੁਹੱਲੇ ਵਾਸੀਆਂ ਨੇ ਅੱਜ ਬੋਰਡ ਲਾ ਦਿੱਤਾ, ਵਾਰਡ ਨੰਬਰ ਉਨੱਤੀ ਇਕੱਤੀ ਦੇ ਜਿਹੜੇ ਐਮਸੀ ਆ ਉਹ ਗੁੰਮਸ਼ੁਦਾ ਔਰ ਇਹ ਗਲੀ ਜਿਹੜੀ ਉਹ ਲਵਾਰਿਸ ਆ। ਫਿਰ ਤੋਂ ਪਹਿਲਾਂ ਵੀ ਆਪਾਂ ਇੱਕ ਪ੍ਰੋਟੈਸਟ ਕੀਤਾ ਸੀ, ਲੇਕਿਨ ਹਜੇ ਤੱਕ ਉਹਨਾਂ ਦੇ ਮੈਂ ਸਮਝਦਾ ਕਿ ਕੋਈ ਕੰਨ ਤੇ ਉਹਨਾਂ ਦੀ ਜੂੰ ਨਹੀਂ ਰੰਗੀ। ਇਸੇ ਨੂੰ ਲੈ ਕੇ ਜੇ ਸਮੱਸਿਆ ਹੱਲ ਨਹੀਂ ਹੋਈ ਤੇ ਆਪਾਂ ਆਉਣ ਦੇ ਆਉਣ ਵਾਲੇ ਦਿਨਾਂ 'ਚ ਇੱਕ ਦੋ ਦਿਨ ਦੇ ਵਿੱਚ ਆਪਾਂ ਢਾਂਗੂ ਰੋਡ ਜਿਹੜਾ ਉਹ ਜਾਮ ਕਰਨ ਵਾਲੇ ਆ। ਔਰ ਅੱਜ ਜਿਹੜੀ ਸੰਖਿਆ ਹੈ ਤੁਹਾਨੂੰ ਪੰਜਾਹ ਸੱਠ ਸੌ ਲੱਗਣ ਦੀ ਹੈ, ਕਮ ਸੇ ਕਮ ਵੀ ਉੱਥੇ ਪੰਜ ਸੌ ਲੋਕਾਂ ਦਾ ਜਿਹੜਾ ਆਪਾਂ ਇੱਥੇ ਪ੍ਰੋਟੈਸਟ ਕਰਾਂਗੇ। ਜੇ ਉਹਦੇ ਬਾਅਦ ਨਹੀਂ ਸੁਣਾਂਗੇ ਫਿਰ ਆਪਾਂ ਕਾਰਪੋਰੇਸ਼ਨ ਦਾ ਘਿਰਾਵ ਕਰਾਂਗੇ। ਪੰਨਾ ਲਾਲ ਭਾਟੀਆ ਜੀ।
क्या है, हमारी गली में जो है काम नहीं हो रहा, या एमसी नहीं कर रहे, ये बीजेपी नहीं करने देती। और भाई आम आदमी पार्टी की सरकार है, उसके सिर जो है भांडा फूट जाएगा, मतलब हमारे को फिर वोट दे देंगे। और ये काम राजनीतिक नहीं है, तो मामूली काम है, छोटी सोच वाले आदमी है जो ऐसे कर।
ਸਾਡੇ ਬੇਟਾ ਪਾਣੀ ਦੀ ਸਮੱਸਿਆ ਹੈ ਇੱਕ, ਪਾਣੀ ਦਾ ਹੱਲ ਹੋਣਾ ਚਾਹੀਦਾ। ਸਾਡੇ ਗਟਰ ਸਾਫ਼ ਹੋਣੇ ਚਾਹੀਦੇ ਆ। ਦੂਜੀ ਗੱਲ ਇਹ ਹੈ ਕਿ ਬੱਤੀ ਦਾ ਵੀ ਸਾਡਾ ਸਿਸਟਮ ਹੋਣਾ ਚਾਹੀਦਾ, ਕੋਈ ਲੱਗਣੀਆਂ ਚਾਹੀਦੀਆਂ ਲਾਈਟਾਂ ਸਾਡੀ ਗਲੀ 'ਚ।
ਪਹਿਲੀ ਗੱਲ ਹੈ ਕਿ ਜਿਹੜਾ ਵਾਰਡ ਆ ਸਾਡਾ ਨਾ ਇਕੱਤੀ 'ਚ ਜਾਣਾ ਚਾਹੀਦਾ ਨਾ ਪਤਾ, ਸਾਡਾ ਪੂਰਾ ਪਲਾਟ ਹੈ ਜਿਹੜਾ ਇੱਕ ਹੋਣਾ ਚਾਹੀਦਾ। ਸਾਡੀ ਵਾਰਡ ਇੱਕ ਹੀ ਹੋਣੀ ਚਾਹੀਦੀ ਪੂਰੇ ਪਲਾਟਾਂ ਦੀ, ਜਿਹੜੀਆਂ ਪੰਜ ਗਲੀਆਂ ਹੈਗੀਆਂ। ਦੂਸਰੀ ਗੱਲ ਹੈ, ਜੇ ਦੋ ਤਿੰਨ ਦਿਨ ਦੇ 'ਚ ਨਾ ਕੋਈ ਗੱਲਬਾਤ ਹੋਈ, ਕੁਛ ਵੀ ਹੋਇਆ, ਤੇ ਪਰਸੋਂ ਨੂੰ ਅਸੀਂ ਚੌਥ ਨੂੰ ਰੋਡ ਜਾਮ ਕਰਾਂਗੇ।
ਸਰ, ਇਸੇ ਵਾਸਤੇ ਲਾਏ ਗਏ ਨੇ ਕਿ ਦੋਨੋਂ ਐਮਸੀਆਂ ਨੂੰ ਆਪਾਂ ਬਾਰ-ਬਾਰ ਫੋਨ ਕੀਤਾ ਜੀ। ਫੋਨ ਕਰਨ ਦੇ ਬਾਵਜੂਦ ਵੀ ਦੁਬਾਰਾ ਇਸ ਗਲੀ 'ਚ ਨਹੀਂ ਵੜੇ ਹੈਗੇ। ਉਦੋਂ ਕਹਿੰਦੇ ਸੀ ਕਿ ਗੱਡੀ ਆ ਰਹੀ ਹੈ ਤੁਹਾਡੇ ਉਹ ਸੀਵਰੇਜ ਦਾ ਹੱਲ ਕਰਨ ਲਈ। ਹਾਲੇ ਤੱਕ ਕੋਈ ਗੱਡੀ ਨਹੀਂ ਆਈ, ਹਫਤਾ ਹੋ ਗਿਆ ਸ਼ਾਇਦ ਮੇਰੇ ਖਿਆਲ 'ਚ, ਹੈ ਨਾ। ਤੇ ਇਸ ਕਰਕੇ ਹੁਣ ਦੁਬਾਰਾ ਆਪਾਂ ਪ੍ਰੋਟੈਸਟ ਕਰ ਰਹੇ ਹਾਂ ਤੇ ਦੋਨੋਂ ਮਹੱਲਿਆਂ ਦੇ ਬੰਦੇ ਇੱਥੇ ਖੜ੍ਹੇ ਨੇ, ਲੇਡੀਜ਼ ਵੀ ਖੜ੍ਹੀ ਨੇ। ਤੇ ਇਹ ਆਪਾਂ ਹੁਣ ਬੋਰਡ ਛਪਾਇਆ ਜੀ, ਆਹ ਦੇਖ ਲਓ ਜੀ, ਇਹ ਆਪਾਂ ਹੁਣ ਪੂਰੇ ਮਹੱਲੇ 'ਚ ਲਾਉਣਾ ਜੀ, ਠੀਕ ਹੈ ਜੀ। ਇਸ ਕਰਕੇ ਸਾਡਾ ਗਲੀ ਦਾ ਕੋਈ ਮਸਲਾ ਹੱਲ ਕਰ ਜਾਣ ਤੇ ਠੀਕ ਹੈ, ਨਹੀਂ ਤੇ ਆਪਾਂ ਸਾਨੂੰ ਹੋਰ ਕੁਛ ਨਹੀਂ ਚਾਹੀਦਾ ਜੀ। ਲਾਈਟਾਂ ਦਾ ਬੁਰਾ ਹਾਲ ਹੈ, ਸੀਵਰੇਜ ਦਾ ਬੁਰਾ ਹਾਲ ਹੈ, ਪਾਣੀ ਪੀਣ ਨੂੰ ਨਹੀਂ ਹੈਗਾ, ਤਾਂ ਅਸੀਂ ਕਿਹੜੀ ਸਦੀ 'ਚ ਰਹਿ ਰਹੇ ਹਾਂ ਸਰ?
ਸਾਡੀ ਸਮੱਸਿਆ ਇਹ ਸਰ ਜੀ, ਮੈਂ ਪਿਛਲੇ ਦਿਨ ਹੀ ਬਿਆਨ ਦਿੱਤੇ ਸੀ ਤੁਹਾਨੂੰ ਕਿ ਆ ਸਾਡੀ ਗਲੀਆਂ ਦਾ, ਨਾਲੀਆਂ ਦਾ ਸੀਵਰੇਜ ਆ ਜਿਹੜਾ ਲੀਕੇਜ ਹੋ ਰਿਹਾ, ਗਲੀਆਂ ਟੁੱਟੀਆਂ ਪਈਆਂ, ਪਿਛਲੇ ਵੀਹ ਸਾਲਾਂ ਤੋਂ ਕੋਈ ਡਿਵੈਲਪਮੈਂਟ ਨਹੀਂ ਹੋਈ ਗਲੀਆਂ ਦੀ, ਨਾ ਹੀ ਕੋਈ ਪਾਣੀ, ਗੰਦਾ ਪਾਣੀ ਸਾਡੇ ਬੱਚੇ ਪੀ ਰਹੇ ਨੇ, ਗਟਰ ਦਾ ਪਾਣੀ ਪੀ ਰਹੇ ਨੇ। ਸਾਨੂੰ ਜਦੋਂ ਟੈਂਕੀਆਂ 'ਚ ਪਾਣੀ ਭਰਨਾ ਹੁੰਦਾ, ਅਸੀਂ ਸਮੈਲ ਲੈ ਕੇ ਪਾਣੀ ਫੇਰ ਭਰਦੇ ਹਾਂ, ਮੋਟਰਾਂ ਚਾਲੂ ਕਰਦੇ ਹਾਂ ਸਰ ਜੀ। ਸਾਨੂੰ ਇਹ ਸਮੱਸਿਆ। ਦੂਜੀ ਇਹ ਗੱਲ ਆ, ਸਾਨੂੰ ਸਾਡੇ ਦੋਵੇਂ ਵਾਰਡ ਦੇ ਐਮਸੀ ਆ, ਕਿਸੇ ਵੀ ਵਾਰਡ ਦੇ ਐਮਸੀ ਕੋਲ ਚਲੇ ਜਾਓ, ਜੇ ਉਨੱਤੀ ਵਾਲੇ ਕੋਲ ਚਲੇ ਜਾਓ ਉਹ ਕਹਿੰਦਾ ਇਕੱਤੀ ਵਾਲੇ ਦਾ ਕੰਮ ਹੈ, ਜੇ ਇਕੱਤੀ ਵਾਲੇ ਕੋਲ ਚਲੇ ਜਾਓ ਉਨੱਤੀ ਵਾਲੇ ਦਾ ਕੰਮ ਆ। ਜੇ ਉਹਨਾਂ ਨੂੰ ਕਹੋ ਸਰ ਜੀ ਆ ਜਾਓ, ਸਾਡਾ ਕੋਈ ਡਿਵੈਲਪਮੈਂਟ ਦੇਖੋ, ਸਾਡੀ ਕੋਈ ਕੰਮ ਦੇਖੋ ਸੀਵਰੇਜ ਦਾ, ਉਹ ਕਹਿੰਦੇ ਆ ਜੀ ਅਸੀਂ ਨਹੀਂ ਖੜਨਾ ਵੋਟਾਂ 'ਚ ਅਗਲੀ ਵਾਰੀ। ਯਾਨੀ ਜੇ ਤੁਹਾਨੂੰ ਜਨਤਾ ਨੇ ਬਣਾਇਆ ਤਾਂ ਅਸੀਂ ਗਲਤੀ ਕਰ ਛੱਡੀ ਤੁਹਾਨੂੰ ਐਮਸੀ ਬਣਾ ਕੇ, ਜਾਂ ਸਾਡੀਆਂ ਵੋਟਾਂ ਦਾ ਕੋਈ ਮੁੱਲ ਨਹੀਂ ਆ। ਔਰ ਜੇ ਐਮਐਲਏ ਸਾਹਿਬ ਨੂੰ ਕੋਈ ਅਸੀਂ ਰਿਕੁਐਸਟ ਕਰਾਂਗੇ, ਉਹ ਕਹਿ ਦਿੰਦੇ ਆ ਜੀ ਹੁਣ ਸਾਡੀ ਸਰਕਾਰ ਨਹੀਂ ਆ, ਹੁਣ ਆਪ ਦੀ ਸਰਕਾਰ ਆ। ਜੇ ਕਿਤੇ ਕਾਂਗਰਸ ਵਾਲੇ ਪੰਨਾ ਲਾਲ ਭਾਟੀਆ ਜੀ ਕਹਿੰਦੇ, ਪਿਛਲੇ ਦਿਨੀ ਉਹਨਾਂ ਨੇ ਬਿਆਨ ਦਿੱਤਾ ਜੀ ਗਲੀਆਂ 'ਚ ਗੋਬਰ ਆ। ਮੈਂ ਪੰਨਾ ਲਾਲ ਭਾਟੀਆ ਜੀ ਨੂੰ ਕਹਿ ਕਹਿਣਾ ਚਾਹੁੰਦਾ ਕਿ ਉਹ ਪਿਛਲੇ ਵੀਹ ਸਾਲਾਂ ਨੂੰ ਨਾ ਜਾਣ, ਹੁਣ ਆ ਕੇ ਗਲੀ 'ਚ ਦੇਖਣ ਕਿ ਕਿਸੇ ਘਰ 'ਚ ਕੋਈ ਗਾਈ ਜਾਂ ਕਿਸੇ ਘਰ 'ਚ ਕੋਈ ਭੈਂਸ ਬੰਨੀ ਆ, ਸਾਨੂੰ ਦੱਸੋ। ਇਹ ਗਲੀਆਂ ਮਹਾਰਾਜ ਕਈ ਕੋਈ ਬੰਦੇ ਨੇ, ਕਿਸੇ ਬੰਦੇ ਨੇ ਵੀ ਕੋਈ ਨਾ ਗਲੀ 'ਚ ਕੋਈ ਗਾਈ ਆ ਨਾ ਕੋਈ ਮੱਝ ਆ। ਗਟਰਾਂ ਦਾ ਜਿਹੜੀ ਪਾਈਪਲਾਈਨ ਸਾਰੀ ਟੁੱਟੀ ਪਈ ਆ, ਜਿਹੜੀ ਵਾਟਰ ਲਾਈਨ ਆ ਉਹ ਸਾਰੀ ਟੁੱਟੀ ਪਈ ਆ। ਪਿਛਲੇ ਵੀਹ ਸਾਲਾਂ ਤੋਂ ਨਾ ਕੋਈ ਪਾਈਪਲਾਈਨ ਚੇਂਜ ਹੋਈ ਆ, ਨਾ ਕੋਈ ਗਟਰ ਦਾ ਹੋਇਆ। ਤੇ ਮੇਰੀ ਵੀ ਲੋਕਾਂ ਅੱਗੇ ਰਿਕੁਐਸਟ ਆ, ਆਪਣੀ ਨਿੱਜੀ ਰੰਜਿਸ਼ ਤਾਈਂ ਆਪਣੀ ਨਿੱਜੀ ਰੰਜਿਸ਼ ਤਾਈਂ ਜਿਹੜਾ ਪਾਰਸ਼ਦ ਚੁਣਨਾ, ਕੋਈ ਚੰਗਾ ਪਾਰਸ਼ਦ ਚੁਣੋ ਜਿਹੜਾ ਤੁਹਾਡੀ ਗਲੀ ਦੀ ਕੋਈ ਡਿਵੈਲਪਮੈਂਟ ਕਰਾ ਸਕੇ, ਤੁਹਾਨੂੰ ਕਿਸੇ ਚੰਗੇ ਰਾਹ ਲਾ ਸਕੇ। ਬੋਤਲਾਂ ਪਿੱਛੇ ਨਾ ਵਿਕੋ ਮੇਰੇ ਵੀਰ, ਬੋਤਲਾਂ ਪਿੱਛੇ ਨਾ ਵਿਕੋ, ਮੇਰੀ ਇਹੋ ਰਿਕੁਐਸਟ ਹੈ। ਜੇ ਤੁਹਾਡੀ ਕੋਈ ਆਪ ਆਪਸੀ ਰੰਜਿਸ਼ ਹੈ ਉਹਨੂੰ ਬਾਅਦ ਚੋਂ ਕੱਢੋ, ਪਹਿਲੇ ਜਿਹੜੀਆਂ ਗਲੀਆਂ ਇਹ ਭਾਈਚਾਰਾ ਇਕੱਠਾ ਹੋਵੋ, ਇਹ ਗਲੀ ਨੂੰ ਬਣਾਉਣ ਤਾਈਂ ਆਪਣੀ ਜੱਦੋ ਜਹਿਦ ਲਾ ਦਿਓ। ਜਿਹੜਾ ਵੀ ਤੁਹਾਡੇ ਕੋਲ ਵੋਟ ਮੰਗਣ ਆਂਦਾ, ਪਹਿਲੇ ਉਹਨੂੰ ਕਹੋ ਸਾਡੀ ਇਹ ਗਲੀਆਂ ਬਣਾ, ਸਾਡੀ ਗਲੀ ਦੀ ਡਿਵੈਲਪਮੈਂਟ ਕਰ, ਬਾਅਦ ਚੋਂ ਸਾਡੇ ਨਾਲ ਗੱਲ ਕਰ ਵੋਟ ਲੈਣ ਦੀ।
ਅੱਜ ਕੀ ਕੀਤਾ ਗਿਆ ਤੁਹਾਡੇ ਵੱਲੋਂ?
ਅੱਜ ਕੀ ਕੀਤਾ ਗਿਆ ਤੁਹਾਡੇ ਵੱਲੋਂ?
ਹਾਂਜੀ, ਅੱਜ ਮਹਾਰਾਜ ਦੇਖੋ ਤੁਸੀਂ, ਅਸੀਂ ਇਹ ਗਲੀ ਨੂੰ ਲਵਾਰਸ ਦੇ ਛੜਿਆ ਅੱਜ।
ਅੱਜ ਕੀ ਕੀਤਾ ਤੁਸੀਂ?
ਆਹ ਦੇਖੋ ਗਲੀ ਲਵਾਰਸ ਦੇ ਛੜੀ ਆ ਤੇ ਅਸੀਂ ਐਮਸੀ ਦੀ ਭਾਲ ਜਾਰੀ। ਦੇਖੋ ਆ ਮੈਂ ਬੋਰਡ ਲਵਾਇਆ ਅੱਜ, ਇਹ ਆਪਣੇ ਪੈਸੇ ਲਾ ਕੇ ਬੋਰਡ ਲਵਾਇਆ ਅਸੀਂ ਦੁਖੀ ਹੋ ਕੇ ਮਹਾਰਾਜ। ਸਾਨੂੰ ਕੋਈ ਹੋਰ ਕੋਈ ਅਸੀਂ ਐਮਸੀਆਂ ਕੋਲੋਂ ਕੀ ਮੰਗਦੇ ਆ? ਜਾਂ ਉਹਨਾਂ ਘਰੋਂ ਆਟਾ ਲੈਣ ਜਾਂਦੇ ਆ, ਜਾਂ ਉਹਨਾਂ ਕੋਲੋਂ ਕੋਈ ਦਿਹਾੜੀ ਮੰਗ ਰਹੇ ਆ, ਜਾਂ ਉਹਨਾਂ ਕੋਲੋਂ ਕੋਈ ਕੰਮ ਕੰਮ ਮੰਗ ਰਹੇ ਆ, ਜਾਂ ਕੋਈ ਰੋਜ਼ਗਾਰ ਮੰਗ ਰਿਹਾ। ਸਭ ਕੁਝ ਸਾਨੂੰ ਮਿਲ ਰਿਹਾ ਜੀ, ਸਭ ਕੁਝ ਸਾਨੂੰ ਮਿਲ ਰਿਹਾ। ਅਸੀਂ ਆਪ ਦੀ ਦਿਹਾੜੀ ਆਪ ਲਾਉਂਦੇ ਹਾਂ, ਆਪ ਖਾਂਦੇ ਹਾਂ। ਸਾਨੂੰ ਕੀ ਚਾਹੀਦਾ ਐਮਸੀਆਂ ਕੋਲੋਂ? ਬਸ ਸਾਡੀ ਗਲੀ ਸਾਫ਼ ਚਾਹੀਦੀ ਆ, ਸਾਡੇ ਬੱਚੇ ਲਾਈਟ ਚਾਹੀਦੀ ਹੈ ਗਲੀ 'ਚ। ਹੁਣ ਰਾਤੀ ਤੁਸੀਂ ਦੇਖੋ, ਰਾਤੀ ਤੁਸੀਂ ਆਉਂਦੇ ਤੇ ਇੱਥੇ ਲਾਈਟ ਕੋਈ ਨਹੀਂ ਚੱਲ ਰਹੀ। ਰਾਤ ਨੂੰ ਇੱਥੇ ਪਾਣੀ ਮਾਰੇ, ਮੇਰੇ ਸਾਹਮਣੇ ਕੱਲ ਫੇਰ ਲੇਡੀਜ਼ ਡਿੱਗੀ ਆ। ਮੈਂ ਇੱਥੇ ਛੁੱਟੀ ਕੱਟਣ ਆਇਆ, ਨਾ ਕਿ ਇੱਥੇ ਮੈਂ ਗਲੀ ਮਹੱਲੇ ਦੀਆਂ ਲੇਡੀਜ਼ ਚੁੱਕਣ ਆਇਆ। ਠੀਕ ਹੈ ਸਰ ਜੀ।